ਨਾ ਤੈਨੂੰ ਪਤਾ ਤਾਂ ਹੈਗਾ ਕਿੰਨੇ ਗੱਪ ਮਾਰਦੀ ਹੈ, ਤੈਨੂੰ ਵੀ ਜਾਂਦੀ ਹੋਈ ਲੁੱਤੀ ਲਾਇਆ ਹੀ ਹੋਊ ਵੀ ਆਪੇ ਪ੍ਰੀਤੋ ਦੇ ਕੰਨ ਖਾਈ ਜਾਂਦੀ ਹੋਊਗੀ। ਆ ਜਾ ਦੇਖ ਲੈ ਕਿਹੜਾ ਸਾਗ ਮੇਰੇ ਕੋਲ ਸਰੋਂ ਦਾ।
ਨਹੀਂ ਤੂੰ ਨਹੀਂ ਦੇਣੀ ਕੜਛੀ ਨਾ ਦੇਈ ਸਾਗ ਦੀ, ਕਿਵੇਂ ਮੁੱਕਰਦੀ ਹੈਗੀ। ਮੈਂ ਮੇਰੀ ਗੱਲ ਸੁਣ।
ਲੈ ਬਾਹਰ ਵੀ ਸਪੱਟ ਕਰੀ ਬੈਠੀ ਹੈਗੀ, ਦੇਖਾਂ ਜਾ ਕੇ ਘਰੇ ਹੈਗੀ ਹੈ। ਪ੍ਰੀਤੋ ਕੀ ਕਰੀ ਜਾਂਦੀ ਆ?
ਹਾਂ ਆ ਜਾ ਆ ਜਾ ਰਾਣੀ, ਘਰੀ ਆ ਮੈਂ ਤਾਂ।
ਅੱਛਾ ਨਹੀਂ ਲੈ ਤੈਨੂੰ ਸਾਗ ਦੇਵਾਂ ਜਾਂਦੀ ਵਾਰੀ ਦਾ ਬਣਾ ਕੇ।
ਲੈ ਆ ਤਾਂ ਤੂੰ ਬਲਾਈ ਸੋਹਣੀ ਗੱਲ ਕੀਤੀ, ਮੈਂ ਤਾਂ ਨਹੀਂ ਸਾਰਾ ਸਿਆਲ ਹੋ ਗਿਆ ਘਰੇ ਮੈਂ ਕਦੇ ਸਾਗ ਨਹੀਂ ਬਣਾ ਕੇ ਦਿੱਤਾ। ਕੀ ਕਹਿਣਾ ਜੇ ਗਵਾਂਢੀਆਂ ਦੇ ਕੋਲੀ ਸਾਗ ਵੀ ਦੇ ਜਾਂਦੀ। ਨਾ ਤੂੰ ਵੀ
ਤੇਰੇ ਨਾਲੋਂ ਜ਼ਿਆਦਾ ਸਿੱਧਰੀ ਤੀਵੀਂ ਕੌਣ ਹੁੰਦੀ ਫਿਰ? ਬਾਹਰ ਕੇ ਤੇਰੇ ਸਰੋਂ ਖੜੀ ਹੈਗੀ, ਮੁੱਠੀ ਸਰੋਂ ਦੀ ਤੋੜ ਕੇ ਤੂੰ ਸਾਗ ਬਣਾ ਲਾ, ਹੁਣ ਲਾਵੇਂਗੀ ਤੂੰ ਲੱਲਰ ਫਿਰ ਸਾਗ ਬਣਾ ਕੇ ਦੇ ਦੇ।
ਗੱਲ ਸੁਣ ਮੇਰੀ, ਉਹ ਤਾਂ ਸਰੋਂ ਪੱਕੀ ਹੋਈ ਆ, ਉਹਦਾ ਮੈਂ ਕੀ ਸਾਗ ਬਣਾਉਂਦੀ?
ਉਹ ਉਹਦੇ ਦੀ ਤਾਂ ਕੱਚੀ ਹੋਈ ਸੀ, ਜਨਮ ਤਾਂ ਕੱਚੀ ਨਹੀਂ ਲਿਆ ਸੀਗਾ ਉਹਨੇ, ਪੱਕੀ ਨੇ ਤਾਂ ਨੀ ਲਿਆ।
ਨਹੀਂ ਲਿਆ ਤੇ ਫਿਰ ਤੇਰਾ ਲੱਗਦਾ ਕੁਛ ਮੈਨੂੰ ਜਾਣ ਵੀ ਦਿੰਦਾਗਾ? ਘਰੋਂ ਬਾਹਰ ਤਾਂ ਪੈਰ ਨਹੀਂ ਰੱਖਣ ਦਿੰਦਾ, ਨਹੀਂ ਤਾਂ ਤੇਰੇ ਘਰੇ ਨਾ ਮੈਂ ਆ ਜਾਇਆ ਕਰਾਂ। ਨਾ ਤੂੰ ਦੱਸ ਬਾਹਰ ਮੂਹਰੇ ਮੈਂ ਕਿੱਥੋਂ ਜਾਣੀ ਆ?
ਤੇ ਤੂੰ ਬਾਹਰ ਮੂਹਰੇ ਵੀ ਨਹੀਂ ਜਾਂਦੀ ਹੈਗੀ ਗੀ।
ਕੂੜੇ ਦਾ ਬੱਠਲ ਭਰਿਆ ਪਿਆ, ਉਹ ਵੀ ਸਿੱਟਣ ਨਹੀਂ ਗਈ ਹੈਗੀ। ਤੈਨੂੰ ਇਹ ਨਸ਼ੇੜੀ ਦਾ ਪਤਾ ਤਾਂ ਹੈਗਾ ਗਾ, ਜਲੂਸ ਕੱਢਦਾ ਹੈਗਾ। ਇਹਨੂੰ ਤਾਂ ਹੀ ਹੁੰਦਾ ਖਣੀ ਕਿਸੇ ਨਾਲ ਕੋਈ ਗੱਲਬਾਤ ਕਰਨ ਜਾਂਦੇ।
ਫਿਰ ਇਹਨੂੰ ਚੁਕਾ ਦਿਆ ਕਰ, ਇਹਨੂੰ ਚੁਕਾ ਦਿਆ ਕਰ, ਇਹ ਸਿੱਟਿਆ ਕਰੂਗਾ।
ਲੈ ਇਹ ਤਾਂ ਕਦੇ ਪਾਣੀ ਦਾ ਗਲਾਸ ਨਹੀਂ ਚੱਕ ਕੇ ਪੀਂਦਾ, ਤੈਨੂੰ ਲੱਗਦਾ ਕੂੜਾ ਸਿੱਟਣ ਨੂੰ?
ਫਿਰ ਜੇ ਤੈਨੂੰ ਨਹੀਂ ਜਾਣ ਦਿੰਦਾ ਹੈਗਾ ਕਿ ਬਾਹਰ ਕੇ ਫਿਰ ਆਪ ਸਿੱਟਿਆ ਕਰੇ, ਹੋਰ ਕੀ ਹੈ।
ਹੋਰ ਅੜੀਏ ਦੱਸ ਕਿਹਦੇ ਕੋਲੇ ਦੁੱਖ ਰੋਵਾਂ ਮੈਂ ਤਾਂ ਸੱਚੀ ਨਾ ਬਾਹਲੀ ਦੁਖੀ ਆ, ਪਰ ਅੰਦਰੋਂ ਅੰਦਰ ਹੀ ਝੁਰੀ ਜਾਂਦੀ ਰਹਿੰਦੀ ਆ। ਜੇ ਤਾਂ ਕਿਸੇ ਨੂੰ ਦੱਸਦੀ ਆ, ਅਗਲਾ ਪਤਾ ਐਂ ਪੁੱਠੀ ਗੱਲ ਹੀ ਬਣਾਉਂਦਾ ਵੀ ਸੱਚੀ ਇਹਦੀ ਕਿਸੇ ਨਾਲ ਗੱਲਬਾਤ ਹੋਣੀ ਹੈ, ਤਾਂ ਹੀ ਇਹਦੇ ਘਰ ਵਾਲੇ ਦੇ ਨਾਲ ਕੁੱਤ ਕਲੇਸ਼ ਕਰਦਾ ਹੈਗਾ। ਨਾ ਤੂੰ ਮੈਨੂੰ ਐਂ ਦੱਸ, ਤੂੰ ਕੱਚੀਆਂ ਕੱਚੀਆਂ
ਸੱਚੀ ਤਾਂ ਨਹੀਂ ਕਿਤੇ ਗੱਲਬਾਤ ਹੈਗੀ ਗੀ ਕਿਸੇ ਨਾਲ?
ਜਾ ਨੀ ਰਾਣੀ, ਤੈਨੂੰ ਕਿੰਨੇ ਸਾਲ ਹੋ ਗਏ ਮੇਰੇ ਘਰੇ ਆਉਂਦੀ ਨੂੰ, ਫਿਰ ਤਾਂ ਤੈਨੂੰ ਪਤਾ ਹੀ ਲੱਗ ਜਾਂਦਾ। ਅੱਜ ਨੂੰ ਇਹਨੂੰ ਕੋਈ ਝੁੱਡੂ ਨੂੰ ਛੱਡ ਕੇ ਮੈਂ ਗਈ ਨਾ ਹੁੰਦੀ ਕਿਸੇ ਚੱਜ ਦੇ ਨਾਲ।
ਮੈਂ ਕਿਹਾ ਕੀ ਹੈ ਬਾਈ ਕਹਿੰਦਾ ਗਾ ਵੀ ਕੀ ਹੋਵੇ, ਬੰਦੇ ਨੂੰ ਪਤਾ ਲੱਗ ਜਾਂਦੀ ਸੀ।
ਹਾਂ ਬੰਦਿਆਂ ਨੂੰ ਤਾਂ ਬਸ ਕੱਲਾ ਆਹੀ ਕੁਛ ਕਰਨਾ ਆਉਂਦਾ, ਤੀਵੀਆਂ ਤੇ ਸ਼ੱਕ ਵੀ ਫੋਨ ਤੇ ਗੱਲ ਕਰੀ ਜਾਂਦੀ ਆ ਫਲਾਨਾ। ਆਏਂ ਤਾਂ ਹੈ ਨੀ ਕੰਜਰ ਨੂੰ ਕੋਈ ਕੰਮ ਕਰ ਲੱਗ ਜਾ। ਆ ਗੱਡੀ ਕਿੱਦਾਂ ਦੀ ਖੜੀ ਆ ਨਾ, ਇਹ ਸਮਰਾਉਣੀ ਦੇ ਕੇ ਆਉਂਦਾ ਗਾ, ਇਹਦਾ ਇੰਜਨ ਦਾ ਕੰਮ ਕਰਾਉਣ ਵਾਲਾ ਗਾ। ਮੈਂ ਕਿਹਾ ਗਾ ਇਹਨੂੰ ਭਾਈ ਜਾਇਆ ਮੇਰੇ ਪੇਕਿਆਂ ਦੇ ਵਿਆਹ ਵਿੱਚ ਚੱਲ ਆਪਾਂ ਗੱਡੀ ਤੇ ਵਗ ਜਾਂਗੇ, ਗੱਲ ਹੀ ਨਹੀਂ ਸੁਣਦਾ ਗਾ ਬਸ।
ਨਹੀਂ ਛੱਡ ਪਰਾਂ, ਤੂੰ ਇਹਦੇ ਨਾਲ ਖੇਤ ਖੂਤ ਵਗ ਜਾ ਕਰ, ਇਹਨੂੰ ਖੇਤ ਖੂਤ ਤੋਰ ਦਿਆ ਕਰ, ਆਪ ਨਾਲ ਵਗ ਜਾ ਕਰ ਜੇ ਇਕੱਲਾ ਨਹੀਂ ਜਾਂਦਾ ਹੈਗਾ ਗਾ।
ਭੈਣੇ ਜਾਂਦਾ ਨੀ, ਬਥੇਰਾ ਕਲੇਸ਼ ਕਰਦੀ ਆ, ਰੋਜ਼ ਕਹਿਨੀ ਆ, ਸੁਣਦਾ ਵੀ ਆ, ਜੇ ਸੁਣੇ ਫੇਰ ਹੀ ਆ। ਮੈਨੂੰ ਤਾਂ ਚਾਰੇ ਵਾਰ ਚੱਕ ਕੇ ਪੈਂਦਾ ਗਾ, ਤੂੰ ਮੇਰੇ ਕੰਮਾਂ ਤੋਂ ਕੀ ਲੈਣਾ ਐਂ ਬੋਲਦਾ, ਤੈਨੂੰ ਘਰੇ ਬੈਠੀ ਨੂੰ ਸਾਰਾ ਕੁਝ ਮਿਲਦਾ ਗਾ। ਫਿਰ ਦੱਸ ਮੈਂ ਕੀ ਕਰਾਂ?
ਨਹੀਂ ਸਹੀ ਗੱਲ ਹੈ ਫਿਰ ਭੈਣੇ, ਤੈਨੂੰ ਮਿਲਦਾ, ਤੂੰ ਤਾਂ ਕਰਕੇ ਨਹੀਂ ਜਾਂਦੀ ਹੈਗੀ ਗੀ।
ਕਿਹੜਾ ਮਿਲਦਾ ਦੱਸ ਮੈਨੂੰ, ਕਿਹੜਾ ਇਹਨੇ ਮੇਰੇ ਗਲ 'ਚ ਸੋਨੇ ਦਾ ਹਾਰ ਪਾ ਰੱਖਿਆ? ਆਹ ਦੇਖ ਲੈ ਤੇਰੇ ਕਾਂਟੇ ਕਿੱਡੇ ਸੋਹਣੇ ਆ, ਤੈਨੂੰ ਬਾਈ ਨੇ ਕਿੰਨੇ ਚਾਅ ਨਾਲ ਸ਼ੌਂਕ ਨਾਲ ਕਰਾ ਕੇ ਦਿੱਤੇ ਆ, ਤੇ ਮੇਰੇ ਦੇਖ ਲੈ ਕਿਹੜੇ ਸੋਨੇ ਦੇ ਪਾਏ ਆ, ਚਾਂਦੀ ਦੇ ਵੀ ਨੀ ਕਰਾ ਕੇ ਦਿੱਤੇ।
ਨਹੀਂ ਤੇਰੇ ਵੀ ਬਥੇਰੇ ਸੋਹਣੇ ਨੇਗੇ, ਤੇਰੇ ਕਿਹੜਾ ਸੋਹਣੇ ਨਹੀਂ, ਬਾਈ ਦੇ ਤਾਂ ਪਸੰਦ ਹੀ ਨੇ ਇਹ ਵੀ।
ਪਸੰਦ ਤਾਂ ਹੈਗੇ ਨੇ, ਪਰ ਜਿਹੜੇ ਚਾਰ ਮਾਨ ਨੇ ਉਹ ਤਾਂ ਨਹੀਂ ਪੂਰੇ ਕੀਤੇ। ਕੱਲੀ ਪਸੰਦ ਨੂੰ ਇਹਨੂੰ ਕੀ ਕਰਾਂ ਮੈਂ?
ਨਹੀਂ ਛੱਡ ਪਰਾਂ, ਤੂੰ ਵੀ ਸਾਰਾ ਦਿਨ ਉਹ ਹੀ ਲੜੀ ਜਾਂਦੀ ਆ ਉਹਦੇ ਨਾਲ, ਵਿਚਾਰੇ ਨਾਲ।
ਬਥੇਰਾ ਕੁਛ ਚਾਹੀਦਾ ਹੁੰਦਾ ਗਾ। ਲੜਦੀ ਨਹੀਂ ਹੈਗੀ। ਆਹੋ, ਤੇਰਾ ਤਾਂ ਜੀਜਾ ਲੱਗਦਾ, ਤੈਨੂੰ ਤਾਂ ਆਪੀ ਉਹਦਾ ਹੇਜ ਆਉਣਾਗਾ।
ਹੋਰ ਹੁਣ ਜੀਜਾ ਤਾਂ ਹੈਗਾ ਗਾ, ਜੀਜਾ ਤਾਂ ਨਹੀਂ ਧੋਤਾ ਲੈਂਦਾ ਹੈਗਾ ਗਾ, ਬੜੀ ਜੀਜਾ ਤਾਂ ਹੈਗਾ ਹੀ ਆ ਹੁਣ ਤੇਰੇ ਮਗਰ।
ਆਹੋ, ਤੈਨੂੰ ਤਾਂ ਤਾਂ ਹੀ ਬਲਾ ਹੀ ਚੰਗਾ ਲੱਗਦਾਗਾ, ਮੈਂ ਨਹੀਂ ਤੈਨੂੰ ਚੰਗੀ ਲੱਗਦੀ।
ਹੋਰ
ਚੱਲ ਐਂ ਦੱਸ, ਚਾਹ ਦੀ ਘੁੱਟ ਬਣਾ ਕੇ ਦੇਵਾਂ ਤੈਨੂੰ?
ਨਹੀਂ ਤੂੰ ਵੀ ਬਥੇਰੀ ਚੰਗੀ ਲੱਗਦੀ ਆਂ, ਚਾਹ ਨਹੀਂ ਪੀਂਦੀ ਹੈਗੀ। ਮੈਂ ਨਾ ਜਾਣੀ ਹੈਗੀ ਹੁਣ, ਮੈਂ ਸਾਡੇ ਪਿੰਡ ਜਾ ਕੇ ਆਉਂਦੀ ਸੀਗੀ, ਸਾਗ ਲੈਂਦਾ ਪਿਆ ਸੀ, ਮੈਂ ਕਿਹਾ ਚੱਲ ਮੈਂ ਪ੍ਰੀਤੋ ਨੂੰ ਫੜਾਇਆ ਆਉਣੀ ਹੈਗੀ, ਬਣਾ ਲੂਗੀ।
ਨਾ ਪਿੰਡ ਕਿਵੇਂ ਖੈਰ ਸੁੱਖ ਨਹੀਂ ਜਾਂਦੀ ਸੀ?
ਹਾਂ, ਖੈਰ ਸੁੱਖ ਨਾਲ ਹੀ ਜਾ ਕੇ ਆਉਣੀ ਹੈਗੀ।
ਅੱਛਾ, ਚੱਲ ਜਾਇਆ ਫਿਰ ਤਾਂ ਹੱਥ ਨੂੰ ਮੁੜ ਕੇ ਆਵੇਂਗੀ ਕਿ ਰੇਡ ਲਾ ਕੇ ਆਏਂਗੀ 2 ਦਿਨ?
ਹਾਂ, ਨਹੀਂ, ਮੈਂ 2 ਦਿਨ ਲਾ ਕੇ ਆਉਂਗੀ।
ਚੱਲ ਜਾਇਆ, ਮੇਰਾ ਤਾਂ ਜੀ ਨਹੀਂ ਲੱਗਣਾ ਹੈਗਾ, ਇੱਕ ਤੂੰ ਆ ਜਿਹੜੀ ਆ ਜਾਨੀ ਹੈਗੀ।
ਹਾਂ, ਚੱਲ ਕੋਈ ਗੱਲ ਨਹੀਂ, ਮੈਨੂੰ ਫੋਨ ਕਰ ਲਈ, ਮੈਂ ਆ ਜਾਊਂਗੀ, ਕੱਲ ਨੂੰ ਤਾਂ ਆ ਹੀ ਜਾਊਂਗੀ।
ਚੱਲ ਚੰਗਾ, ਤੈਨੂੰ ਫੋਨ ਲਾਊਂ, ਜੇ ਚਾਹ ਪੀਣੀ ਹੈ ਤਾਂ ਮੈਂ ਬਣਾ ਦਿੰਨੀ ਆ ਮੈਂ ਤੈਨੂੰ।
ਠੀਕ ਹੈ। ਨਹੀਂ ਨਹੀਂ ਕੁੜੀ, ਮੈਂ ਜਾਣੀ ਹੈਗੀ ਬਸ, ਹੁਣ ਮੇਰੀ ਬੱਸ ਦਾ ਟਾਈਮ ਹੋਇਆ ਪਿਆ ਹੈਗਾ ਤੇ ਮੈਂ ਜਾਣਾਗਾ, ਕੱਲ ਨੂੰ ਮੈਂ ਮੁੜ ਆਉਂਗੀ। ਠੀਕ ਹੈ?
ਚੱਲ ਠੀਕ ਹੈ, ਕੋਈ ਨਾ ਤੈਨੂੰ ਫੋਨ ਲਾਉਂਗੀ ਮੈਂ।
ਠੀਕ ਹੈ, ਚੰਗਾ ਚੰਗਾ ਚੰਗਾ।
ਚੰਗਾ। ਲੈ ਸਾਗ ਤਾਂ ਬਲਾਈ ਸੋਹਣਾ ਲਈ, ਕੱਚਾ ਕੱਚਾ ਤੋੜ ਕੇ, ਪਤਾ ਨਹੀਂ ਕਿਹਦੇ ਖੇਤੋਂ ਲਿਆਈ ਹੈ। ਚੱਲ ਇਹ ਤਾਂ ਖੇਤ ਜਾਂਦੀ ਆਉਂਦੀ ਰਹਿੰਦੀ ਹੈ, ਕਦੇ ਕੁਛ ਲੈਣ ਵਾਗੀ ਕਦੇ ਕੁਛ, ਆਪਾਂ ਨੂੰ ਸਾਗ ਦੇ ਗਈ ਹੈਗੀ। ਹੁਣ ਇਹ ਕੰਜਰ ਪਤਾ ਨਹੀਂ ਘਿਓ ਕੋ ਲਿਆਊਗਾ ਕਿ ਨਹੀਂ ਸਾਗ ਚ ਪਾਉਣ ਨੂੰ। ਪਾਲਕ ਵੀ ਥੋੜੀ ਜਿਹੀ ਲੈ ਕੇ ਆਈ ਹੈ, ਕਹਿਣੀ ਹੈਗੀ ਇਹਨੂੰ ਜੇ ਲੈ ਕੇ ਆਊਗਾ ਤਾਂ।
ਨੀ ਕਿੱਧਰ ਆਈ ਆ ਰਾਣੀ ਤੂੰ?
ਨਹੀਂ, ਮੈਂ ਤਾਂ ਇਧਰੋਂ ਪ੍ਰੀਤੋ ਕੋਲੋਂ ਆਈ ਹਾਂ, ਉਹਨੂੰ ਸਾਗ ਫੜਾ ਕੇ ਆਈ ਸੀਗੀ।
ਅੱਛਾ, ਆਇਆ ਘਰ ਵਾਲੇ ਚਲ ਚਾਹ ਪਾਣੀ ਬਣਾ ਲੈਣੇ।
ਹਾਂ, ਬਸ ਮੇਰੀ ਬੱਸ ਆ ਗਈ।
ਅੱਛਾ, ਚੱਲ ਚੰਗਾ।
ਹਾਂ, ਚੱਲ ਠੀਕ ਹੈ, ਚੰਗਾ ਠੀਕ ਹੈ, ਠੀਕ।
ਚੰਗਾ, ਤੇ ਵਗ ਜਾ ਵਗ ਜਾ, ਉਹ ਦੇਖ ਬੱਸ ਆ ਗਈ।
ਹੋਰ ਬੱਸ ਆ ਗਈ। ਚੱਲ ਠੀਕ ਹੈ, ਮੈਂ ਜਾਂਦੀ ਹਾਂ, ਚੰਗਾ।
ਚੰਗਾ ਚੰਗਾ। ਪ੍ਰੀਤੋ ਨੂੰ ਪੁੱਛਦੀ ਆ, ਸਾਗ ਫੜਾ ਕੇ ਗਈ ਹੋਣੀ ਮੈਂ ਤੈਨੂੰ।
ਇੱਕ ਤਾਂ ਨਾ ਸਿਆਪਾ ਕੁੱਤਾ ਜਿਹਾ ਵੀ ਨਾ ਗੰਦ ਪਾ ਕੇ ਰੱਖ ਦਿੰਦਾ ਸਵਾਦ ਹੀ।
ਕਿਵੇਂ ਪ੍ਰੀਤੋ?
ਠੀਕ ਹੈ ਮੈਂ ਤਾਂ।
ਨੀ ਰਾਣੀ ਆਈ ਸੀ?
ਹਾਂ, ਆਈ ਸੀ।
ਅੱਛਾ, ਸਾਗ ਦੇ ਗਈ ਕੁੜੇ ਹੈ?
ਲੈ ਕਿਹੜਾ ਸਾਗ, ਤੈਨੂੰ ਕਿਹਨੇ ਭਕਾਈ ਮਾਰਤੀ? ਉਹ ਤਾਂ ਊਂ ਆਈ ਸੀ, ਉਹ ਤਾਂ ਐਂ ਦੱਸਣ ਆਈ ਸੀ, ਕਹਿੰਦੀ ਮੈਂ ਉਹਦੇ ਪੇਕੇ ਚੱਲੀ ਆਂਗੀ, 2 ਦਿਨ ਨਹੀਂ ਮੁੜਦੀ ਹੈਗੀ ਗੀ।
ਉਹ ਲੈ ਦੇਖ ਲੈਣੀ, ਮੈਨੂੰ ਹੁਣ ਕਹਿ ਗਈ ਇਹ ਕਹਿੰਦੀ ਮੈਂ ਸਾਗ ਫੜਾ ਕੇ ਗਈ ਆ ਪ੍ਰੀਤੋ ਨੂੰ।
ਉਹ ਘੋੜਿਆਂ ਦੀ ਨਹੀਂ ਨਹੀਂ ਮੁੱਕਰਦੀ ਮੇਰੀ ਇਹ ਸੌਕਣੇ, ਨਹੀਂ ਮੁੱਕਰਦੀ ਆ। ਦੇਖ ਲੈ ਕਿਹੜਾ ਸਾਗ ਫੜਾ ਕੇ ਗਈ ਆ ਮੈਨੂੰ।
ਆਹ ਕੀ ਪਿਆ ਬੜੇ ਫੁੱਲ ਜੀ?
ਨਹੀਂ ਇਹ ਤਾਂ ਭੈਣੇ ਉਹਦਾ ਮੁੰਡਾ ਆਇਆ ਸੀ, ਉਹ ਫੁੱਲ ਜੇ ਚੱਕੀ ਫਿਰਦਾ ਸੀ ਸਰੋਂ ਦੇ, ਉਹ ਗਏ ਸੀ ਕਿਤੇ ਮੇਲੇ ਮੁੱਲੇ ਤੇ, ਉੱਥੋਂ ਉਹ ਆਉਂਦੇ ਹੋਏ ਲਿਆਏ ਸੀ ਤੋੜ ਕੇ।
ਅੱਛਾ,
ਤੇ ਹੋਰ ਤੈਨੂੰ ਪਤਾ ਹੀ ਤੇਰੇ ਤੋਂ ਕਿਵੇਂ ਲੁਕੋ ਰੱਖਿਆ ਵੀ ਉਹ ਮੈਨੂੰ ਸਾਗ ਦੇ ਕੇ ਗਈ ਹੋਊਗੀ।
ਉਹਨਾਂ ਮੈਨੂੰ ਤਾਂ ਉਹ ਕਹਿੰਦੀ ਮੈਂ ਸਾਗ ਫੜਾਉਣ ਆਈ, ਮੈਂ ਤਾਂ ਪੁੱਛ ਲਿਆ ਤੈਨੂੰ।
ਹੂੰ, ਮਾਰੀ ਜਾਂਦੀ ਉਹ ਤਾਂ। ਤੇ ਹੋਰ ਸੁਣਾ ਤੂੰ, ਬਲਾਈ ਦਿਨਾਂ ਬਾਅਦ ਗੇੜਾ ਮਾਰਿਆ, ਕਿੱਧਰ ਰਹਿਣ ਲੱਗ ਗਈ?
ਨਹੀਂ, ਕਿਤੇ ਨੀ ਰਹਿਣ ਲੱਗੀ, ਲੈ ਵਿਚਾਰੀ ਚਾਹ ਦੀ ਘੁੱਟ ਵੀ ਨੀ ਪੀ ਕੇ ਗਈ। ਉਹਨੂੰ ਆਖਿਆ ਸੀ, ਮੈਂ ਕਿਹਾ ਚਾਹ ਪੀ ਕੇ ਵਗ ਜੀ।
ਹੋਰ ਮੈਂ ਵੀ ਇੱਥੇ ਰਹੀ, ਮੈਨੂੰ ਤਾਂ ਕਿੱਥੇ ਆਉਂਦੀ।
ਬੱਸ ਆ ਗਈ ਸੀ ਉਹਦੀ। ਹਾਂ
ਅੱਛਾ, ਮੈਂ ਵੀ ਉਹਨੂੰ ਕਿਹਾ ਸੀ ਵੀ ਤੈਨੂੰ ਚਾਹ ਬਣਾ ਦਿੰਦੀ ਆ, ਉਹ ਕਹਿੰਦੀ ਨਹੀਂ, ਕਹਿੰਦੀ ਮੈਂ ਚਾਹ ਪੀਣੀ ਨਹੀਂ ਹੈਗੀ ਗੀ।
ਹਾਂ, ਆਹੀ ਕਹਿੰਦੀ ਸੀ।
ਤੇ ਉਹ ਮੈਨੂੰ ਤਾਂ ਕਹਿੰਦੀ ਕਿ ਮੈਂ ਖੈਰ ਸੁੱਖ ਨਹੀਂ ਗਈ ਆ ਪਿੰਡ, ਕਿਵੇਂ ਗਈ ਆ ਉਹ?
ਕੀ ਪਤਾ, ਮੇਰੇ ਤਾਂ ਗੱਲ ਹੀ ਨਹੀਂ ਹੋਈ। ਮੈਂ ਤਾਂ ਉਹਨੂੰ ਆਖਿਆ, ਮੈਂ ਕਿਹਾ ਚਾਹ ਬਣਾ ਲੈਂਦੇ ਆ, ਉਹ ਕਹਿੰਦੀ ਸੀ ਮੇਰੀ ਬੱਸ ਆ ਗਈ ਕਹਿੰਦੀ।
ਲੈ ਤੇਰੇ ਨਾਲ ਨਾ ਗੱਲ ਹੋਵੇ, ਤੈਨੂੰ ਤਾਂ ਸਾਰੇ ਪਿੰਡ ਦੀ ਕੋਈ।
ਹੋਰ ਨਹੀਂ ਹੋਈ ਨਹੀਂ, ਹੋਈ ਨੀ, ਤੇਰੀ ਸੌ ਲੱਗੇ ਮਗਾ ਹੋਈ ਨਹੀਂ ਗੱਲ ਮੇਰੀ।
ਅੱਛਾ, ਮੈਨੂੰ ਤਾਂ ਕਹਿੰਦੀ, ਮੈਂ ਪੁੱਛਿਆ ਸੀ, ਮੈਂ ਕਿਹਾ ਕਿਵੇਂ ਜਾਨੀ, ਖੈਰ ਸੁੱਖ ਨਾਲ?
ਹੋਰ ਉਹ ਤਾਂ ਦਵਾ ਦਵ ਚੜੀ।
ਕਹਿੰਦੀ ਹਾਂ, ਕਹਿੰਦੀ 2 ਦਿਨ ਲਾ ਕੇ ਆਊਂ। ਮੈਂ ਕਿਹਾ ਊਂ ਤਾਂ ਨਹੀਂ ਕਿਤੇ ਕੋਈ ਗੱਲਬਾਤ ਹੋ ਰਹੀ?
ਨਹੀਂ ਹੋਈ ਨਹੀਂ ਕੋਈ ਨਾ, ਇਹ ਤਾਂ ਹੁਣ ਗੱਲਾਂ ਬਾਤਾਂ ਤੈਨੂੰ ਪਤੀ ਆ, ਹੁਣ ਧੀਆਂ ਨੂੰ ਸੌ ਫਿਕਰ ਹੁੰਦੀ ਹੈ ਪੇਕਿਆਂ ਦੇ ਨਾ। ਚੱਲ ਜੇ ਕੋਈ ਗੱਲਬਾਤ ਹੋ ਵੀ ਜਾਂਦੀ, ਤੈਨੂੰ ਪਤੀ ਹੈ ਫਿਰ ਅੱਜ ਕੱਲ੍ਹ ਅਗਲਾ ਕੌਣ ਦੱਸਦਾ।
ਇਹ ਤਾਂ ਗੱਲ ਤੇਰੀ ਸਹੀ ਆ।
ਹਾਂ।
ਚੱਲ ਤੈਨੂੰ ਚਾਹ ਦੀ ਘੁੱਟ ਬਣਾ ਲੈਣੀ ਤੇਰੇ ਵਾਸਤੇ।
ਨਹੀਂ ਬਸ ਨਹੀਂ ਭੈਣੇ, ਚਾਹ ਦੀ ਘੁੱਟ ਨਹੀਂ, ਮੈਂ ਤਾਂ ਇਹ ਸਾਗ ਬਣਾਇਆ, ਸਾਗ ਦੇ ਦੀ ਬੈਤਲੇ ਦੱਸ, ਇਹ ਸਾਗ ਦੇ ਕੇ ਗਈ ਆ ਤਾਂ ਗੱਪ ਮਾਰ ਦਿੰਨੀ ਆ। ਹੈ
ਮੇਰੇ ਸੋਕਣ ਨੂੰ ਮੇਰੇ ਤੇ ਯਕੀਨ ਨਹੀਂ ਹੈਗਾ, ਨਹੀਂ ਲੈ ਕੇ ਗਈ ਸਾਗ।
ਕੋਈ ਨਾ, ਮੱਥ ਨੇ ਕਿਹੜਾ ਮਾਰੂ।
ਚੱਲ ਤੂੰ ਕੋਈ ਨਾ, ਹੱਥ ਨਹੀਂ ਕਿਹੜਾ ਮਾਰ ਲਈ।
ਹਾਂ, ਹੱਥ ਦੇਖੂਗੀ ਕਰੇਂਗੀ ਤਾਂ ਹੈ।
ਤੇ ਤੂੰ ਮੈਨੂੰ ਆਇਆ ਦੱਸ, ਬਾਈ ਕੀ ਕਰਦਾ ਹੁੰਦਾ ਹੁਣ?
ਕੁਝ ਨਹੀਂ ਕਰਦਾ ਹੁੰਦਾ ਬਾਈ ਤਾਂ ਵਿਹਲਾ ਹੀ ਹੈ। ਜੇ ਕੋਈ ਕੰਮ ਧੰਦਾ ਹੈਗਾ ਤਾਂ ਦੱਸ ਦੇ, ਨਹੀਂ ਬਾਗ ਚੱਲਿਆ ਕਰਾਂਗੇ।
ਤੇ ਮੇਰੀ ਗੱਲ ਕੰਮ ਧੰਦਾ ਤਾਂ ਮੈਂ ਐਂ ਕਹਿੰਦੀ ਸੀਗੀ, ਕੰਮ ਧੰਦਾ ਤਾਂ ਕੋਈ ਨਹੀਂ ਹੈਗਾ, ਤੇ ਫਿਰ ਉਹਨੂੰ ਕਹਿ ਦਿੰਦੀ ਆਪਾਂ ਦੁਕਾਨ ਹੀ ਕਰ ਲੈਣਗੇ, ਤੇ ਮੇਰੇ ਤੇ ਆਹ ਬਾਈ ਨੂੰ ਤੇਰੇ ਨੂੰ ਕਹਿ ਦਿੰਦੀ ਆ, ਦੋਨੇ ਭਾਈ ਭਾਈ ਹੀ ਕਰ ਲੈਣਗੇ।
ਹਾਂ ਹਾਂ, ਸਾਂਝੀ ਦੁਕਾਨ ਕਰ ਲਾਂਗੇ, ਥੋੜਾ ਸਮਾਰ ਦੇਖਣੀ ਜਿੱਥੇ ਬੋਕਰ ਮਾਰੀ ਜਾਂਦੀ ਸੀ।
ਉਹ ਤਾਂ ਮੈਂ ਸਮਾਰ ਦੂੰ, ਹੁਣ ਜੇ ਕੋਈ ਸਾਥ ਦੇਣ ਵਾਲਾ ਹੋਵੇ ਸਮਾਰਾ ਵੀ ਤਾਂ ਤਾਂ ਹੀ, ਇਹ ਤਾਂ ਇਕੱਲਾ ਕਰਦਾ ਨਹੀਂ ਹੈਗਾ ਇਹ।
ਕੋਈ ਉਹਦੇ ਵਿੱਚੋਂ ਫਰਸ਼ ਫੁਰਸ਼ ਤਾਂ ਲਵਾ, ਫੇਰ ਹੀ ਦੁਕਾਨ ਸੋਹਣੀ ਲੱਗੂ।
ਫਰਸ਼ ਫੁਰਸ਼ ਤਾਂ ਲਵਾ ਲਾਂਗੇ, ਹੁਣ ਜੇ ਕੋਈ ਹਾਮੀ ਭਰੇ ਵੀ ਹਾਂ ਭਾਈ ਅਸੀਂ ਇੱਥੇ ਕੰਮ ਕਰ ਲਾਂਗੇ, ਫੇਰ ਹੀ ਆ, ਪੈਸੇ ਖਰਾਬ ਕਰਨ ਦਾ ਨਹੀਂ ਤੈਨੂੰ ਪਤਾ ਪੈਸੇ ਕਿਹੜਾ ਹੀ ਬਣਦੇ ਹੈਗੇ।
ਤੂੰ ਮੇਰੀ ਗੱਲ ਸੁਣ, ਜੇ ਤੇ ਨਹੀਂ ਹਿੱਸਾ ਪਾਉਣਾ, ਮੈਂ ਲੈ ਲੂੰਗੀ ਕਿਰਾਏ ਤੇ, ਮੈਨੂੰ ਦੇ ਦਿਆ ਕਰੀ, ਮੈਂ ਪਾ ਲੂੰਗੀ ਫਿਰ।
ਹੂੰ। ਨਾ ਤੂੰ ਕਾਹਦੀ ਦੁਕਾਨ ਕਰੇਂਗੀ ਬੈਤਲੇ?
ਨਹੀਂ, ਆਈ ਬੁੜੀਆਂ ਦਾ ਸਮਾਨ ਪਾ ਲਾਂਗੇ।
ਨਾ ਤੈਨੂੰ ਆਉਂਦਾ ਉਹ ਪਾਰਲਰ ਜੇ ਦਾ ਕੰਮ ਕਰਨਾ ਜਿਹੜਾ ਹੁੰਦਾ?
ਹਾਂ, ਮੈਨੂੰ ਉਹ ਆਉਂਦਾ ਵੀ ਹੈ ਸੱਚ, ਨਾਲੇ ਵਿੱਚ ਹੀ ਉਹ ਕਰ ਲਾਂਗੇ।
ਲੈ ਕੁੜੇ, ਫਿਰ ਮੈਨੂੰ ਵੀ ਸਿਖਾ ਦੇ, ਮੈਂ ਵੀ ਤੇਰੇ ਨਾਲ ਰਲ ਜੂੰਗੀ।
ਨਹੀਂ ਆਏ ਨਹੀਂ ਸਿੱਖਿਆ ਜਾਂਦਾ, ਤੇ ਤਾਂ ਪਹਿਲਾਂ ਧਾਗੇ ਨਹੀਂ ਲਾਉਣ ਸਿੱਖਿਆ ਜਾਣਾ।
ਨਾ ਤੇ ਮੇਰੇ ਕੀ ਦੱਸ ਪਿੱਛੂ ਪਏ ਹੱਥਾਂ 'ਤੇ, ਤੂੰ ਵੀ ਤਾਂ ਸਿੱਖੇ, ਤੂੰ ਕਿਹੜਾ ਢਿੱਡ 'ਚੋਂ ਸਿੱਖ ਕੇ ਆ ਗਈ ਸੀਗੀ?
ਲੈ ਵੇ ਤੂੰ ਮੇਰੀ ਗੱਲ ਸੁਣ, ਤੜਕੇ ਮੇਰੇ ਕੋਲ ਆ ਜਾ ਕਰ, ਪਹਿਲਾਂ ਧਾਗਾ ਲਾਉਣਾ ਸਿੱਖ ਲੈ, ਬਾਕੀ ਤਾਂ ਹੁਣ ਸਟੈਪ ਸੁੱਖ ਹੱਥਾਂ ਨਾਲ ਹੀ ਕਰਨੇ ਫੇਸ਼ੀਅਲ ਵਗੈਰਾ।
ਹੂੰ। ਉਹ ਮੇਰੇ ਕੋਲੇ ਆ ਜਾ ਕਰ, ਤੂੰ ਤਾਂ ਫਿਰਦੀ ਰਹਿੰਦੀ ਹੈਗੀ ਇੱਥੇ ਕੌਲੇ ਕਰਦੀ ਲੋਕਾਂ ਦੇ ਘਰੇ, ਕਦੇ ਮਿਲੀ ਆ?
ਨਹੀਂ ਮੇਰੀ ਗੱਲ ਸੁਣ, ਕਿਤੇ ਨਹੀਂ ਮੈਂ ਤਾਂ ਜਾਂਦੀ, ਮੈਂ ਤਾਂ ਹੁਣ ਵੀ ਤੇਰੇ ਕੋਲ ਤਾਂ ਆ ਗਈ, ਮੈਂ ਕਿਹਾ ਪੁੱਛ ਕੇ ਆਉਣੀ ਵੀ ਕਿਵੇਂ ਆ ਕਿਵੇਂ ਨਾ।
ਕਿੰਨੇ ਵਾਰੀ ਗਈ ਆ ਮੈਂ।
ਮੈਨੂੰ ਉਹਨੇ ਦੱਸਿਆ ਸੀ ਕਿ ਢਿੱਲੀ ਜਿਹੀ ਰਹਿੰਦੀ ਆ, ਬੁਖਾਰ ਬੁਖੂਰ ਚੜਦਾ ਉਹਨੂੰ।
ਬੁਖਾਰ ਤਾਂ ਠੀਕ ਆ ਮੇਰਾ, ਤੇ ਨਾਲੇ ਤੂੰ ਕਹਿੰਦੀ ਆ ਕਿ ਸਾਗ ਖਾਣਾ, ਸਾਗ ਤੈਨੂੰ ਡਾਕਟਰ ਨੇ ਕਿਹਾ ਸੀ ਭਾਈ ਤੈਨੂੰ ਯੂਰੀਆ ਹੁੰਦਾ ਵੀ ਤੂੰ ਇੰਨੀਆਂ ਚੀਜ਼ਾਂ ਨਾ ਖਾਇਆ ਕਰ।
ਨਹੀਂ ਕਿੱਥੇ ਯੂਰੀਆ ਹੁੰਦਾ, ਮੈਂ ਟੈਸਟ ਕਰਾ ਕੇ ਆਈ, ਡਾਲ ਵੀ ਨਹੀਂ ਆਇਆ ਮੈਨੂੰ।
ਨਹੀਂ ਊਂ ਹੀ ਨਾ ਤੈਨੂੰ ਕਿਸੇ ਨੇ ਭਕਾਈ, ਮੈਂ ਕਿੱਥੋਂ ਕਰਾ ਸਰਕਾਰੀ ਹਸਪਤਾਲ 'ਚ?
ਊਂ ਹੀ ਪਤਾ ਨਹੀਂ ਕੀ ਗੱਲ ਆ ਗਿਆ, ਗਿੱਟੇ ਸੁੱਜੇ ਰਹਿੰਦੇ ਨੇ ਪਤਾ ਨਹੀਂ ਕਾਹਤੋਂ।
ਫਿਰ ਉਹੀ ਤਾਂ ਗੱਲ ਆ, ਸਰਕਾਰੀ ਹਸਪਤਾਲ 'ਚੋਂ ਟੈਸਟ ਕਰਾ ਕੇ ਆਈ।
ਸਰਕਾਰੀ ਹਸਪਤਾਲ ਦੇ ਸਾਹਮਣੇ ਆ ਉਹ ਜਿਹੜਾ, ਨਾਂ ਦਾ ਮੈਨੂੰ ਆਉਂਦਾ ਨਹੀਂ ਉਹਦਾ, ਟੈਸਟ ਸਾਰੇ ਉੱਥੇ ਕਰਵਾ ਕੇ।
ਕਿਤੇ ਊਂ ਹੀ ਨਾ ਤੈਨੂੰ ਗੱਪ ਮਾਰਦਾ, ਤੂੰ ਇੱਕ ਦੋ ਤੋਂ ਟੈਸਟ ਕਰਾ ਕੇ ਦੇਂਦੀ। ਕਈ ਵਾਰੀ ਨਾ ਕੋਈ ਡਾਕਟਰ ਨੂੰ ਊਂ ਹੀ ਆਪਾਂ ਨੂੰ ਕਹਿ ਦਿੰਦਾ ਹੁੰਦਾ, ਹੁੰਦਾ ਕੁਛ ਹੋਰ ਆ ਬਿਮਾਰੀ ਤੇ ਦੱਸ ਕੁਛ ਹੋਰ ਦਿੰਦੇ ਹੈਗੇ।
ਨਹੀਂ ਹੋਰ ਮੇਰਾ ਥਰਡ ਦੀ ਟੈਸਟ ਆ ਜਿਹੜਾ ਪਿਆ ਹੈਗਾ, ਉਹ ਹਜੇ ਤੱਕ ਨਹੀਂ ਲਿਆ ਤਾਂ 10 ਦਿਨ ਹੋ ਗਏ ਟੈਸਟ ਕਰਾ ਕੇ ਇਹਨੂੰ, ਥਰਡ ਦੀ ਰਿਪੋਰਟ ਹਜੇ ਲਿਆਤੀ ਨਹੀਂ, ਪਤਾ ਉਹ ਹੋ ਰਿਹਾ ਹੋਵੇ।
ਨਾ ਤੇ ਫਿਰ ਮਾਨਸਾ ਤੇਰੇ ਤੋਂ ਜਾਇਆ ਨਹੀਂ ਜਾਂਦਾ, ਕਿੰਨੀ ਕੁ ਦੂਰ ਆ, 2 ਘੰਟਿਆਂ ਦੀ ਤਾਂ ਵਾਟ ਆ।
ਨਹੀਂ ਬਸ ਮੈਂ ਤੇਰੇ ਬਾਈ ਨੂੰ ਤੜਕੇ ਲੈ ਕੇ ਜਾਉਣਾ ਤਾਂ ਉਹਦੇ ਟੈਸਟ ਕਰਵਾ ਕੇ ਲਿਆਉਂਗੀ, ਉਹਨੂੰ ਬੁਖਾਰ ਹੀ ਨਹੀਂ ਉਤਰਦਾ।
ਉਹਨੂੰ ਕੀ ਹੋ ਗਿਆ? ਅੱਛਾ, ਚੱਲ ਤੂੰ ਵਧੀਆ ਨਹੀਂ ਹੈ ਕਿਤੇ ਊਂ ਨਾ ਟਾਈਫਾਇਡ ਜਾਂ ਕੁਛ ਹੋਰ ਮਲੇਰੀਆ ਦਾ ਬੁਖਾਰ ਹੋਣ ਲੱਗ ਜੇ, ਉਹਦੇ ਨਾਲ ਤਾਂ ਕਹਿੰਦੇ ਸੈੱਲ ਘਟਣ ਲੱਗ ਜਾਂਦੇ ਹੈਗੇ, ਤੇ ਮੁੜ ਕੇ ਤੈਨੂੰ ਕਿਤੇ ਘਰੇ ਪਿਆ ਰਵੇ ਮਹੀਨਾ, ਤੈਨੂੰ ਕੰਮ ਕਾਰ ਦਾ ਵੀ ਔਖਾ ਹੋ ਜਾਊਗਾ।
ਹੋਰ ਹੋਰ ਉਹੀ ਤਾਂ ਗੱਲ ਆ। ਉਹੀ ਗੱਲ, ਦੋ ਦੋ ਵਾਰ ਟੀਕਾ ਲਵਾ ਲੈਂਦਾ ਸਤਪਾਲ ਡਾਕਟਰ ਦੇ ਮਾਨਸਾ।
ਅੱਛਾ,
ਹੋਰ ਕੱਲ ਵੀ ਲਵਾ ਕੇ ਲਿਆਈ, 2-3 ਦਿਨ ਹੋ ਗਏ ਪਹਿਲਾਂ ਉਹਦੇ ਵੀ ਲਵਾ ਕੇ ਲਿਆਈ, ਬੁਖਾਰ ਹੀ ਨਹੀਂ ਉਤਰਦਾ।
ਚੱਲ ਤੂੰ, ਮੈਂ ਤਾਂ ਕਹਿੰਦੀ ਉਹਨੂੰ ਵਧੀਆ ਡਾਕਟਰ ਤੋਂ ਦਵਾਈ ਦਵਾ ਕੇ ਲਿਆ। ਨਾਲੇ ਮੈਂ ਸੁਣਿਆ ਆਪਣੀ ਜਿਹੜੀ ਉਹ ਜਰਨੈਲ ਦੀ ਨੂੰਹ ਸੀ, ਕਹਿੰਦੇ ਉਹਦੇ ਕੋਲੇ ਜਵਾਕ ਹੋਣ ਵਾਲਾ ਗਾ, ਵੀ ਉਹਨੂੰ ਮਹੀਨਾ ਪੂਰਾ ਲੱਗਿਆ, ਕਹਿੰਦੇ ਉਹਨੂੰ ਲੈ ਕੇ ਗਏ ਹੋਏ ਆ ਹਸਪਤਾਲ।
ਹਾਂ,
ਨਾ ਤੈਨੂੰ ਕੁਛ ਮਿਲੀ ਖਬਰ ਸਾਰ ਵੀ ਹੋ ਗਿਆ ਉਹਦੇ ਕੋਲ ਜਵਾਕ?
ਮੈਨੂੰ ਤਾਂ ਨਹੀਂ ਪਤਾ, ਪਰ ਤੂੰ ਹੀ ਦੱਸਿਆ ਕਿ ਚੱਲ ਵਧੀਆ, ਪਰਮਾਤਮਾ ਕੋਈ ਚੱਜ ਦੀ ਚੀਜ਼ ਦੇ ਦੇ ਹਨਾ।
ਹਾਂ, ਉਹਦੇ ਘਰ ਵਾਲਾ ਤਾਂ ਕਹਿੰਦੇ ਨਸ਼ੇੜੀ ਸੀ, ਉਹਨੂੰ ਵਿਚਾਰੇ ਨੂੰ ਬਲਾਈ ਤੰਗ ਕੁੱਟਦਾ ਮਾਰਦਾ ਰਹਿੰਦਾ ਸੀਗਾ।
ਹਾਂ,
ਚੱਲ ਜੇ ਮੁੰਡਾ ਹੋ ਗਿਆ ਤਾਂ ਉਹਦੀ ਜੂਨ ਸੁਧਰ ਜੂਗੀ।
ਜੂੰ ਸੁਧਰ ਜੂਗੀ। ਹੋਰ
ਨਾ ਤੂੰ ਫਿਰ ਲੰਘਦੀ ਜਾ ਆਈ ਇੱਧਰ, ਮੇਰਾ ਤਾਂ ਤੈਨੂੰ ਪਤਾ ਟਾਈਮ ਨਹੀਂ ਲੱਗਦਾ। ਮੈਂ ਤਾਂ ਉਹਦੇ ਹਜੇ ਕੂੜੇ ਦਾ ਉਹ ਢੇਰ ਚੱਕਣਾ ਗਾ, ਕਿੰਨੀ ਸਵਾਹ ਇਕੱਠੀ ਕਰ ਰੱਖੀ ਹੈਗੀ ਉਹਨੇ।
ਨਹੀਂ, ਜਾ ਕੇ ਆਉਂਗੀ, ਜਾ ਕੇ ਆਉਂਗੀ ਮੈਂ ਵੀ। ਪਹਿਲਾਂ ਉਹ ਛੋਲੂਆ ਜਿਹਾ ਲੈ ਲਿਆ ਉਹਨੇ, ਉਹਨੂੰ ਆਖ ਕੇ ਆਈ ਮੈਂ ਕਿਹਾ ਛੋਲੂਆ ਕੱਢ ਲੈ।
ਹਾਂ, ਛੋਲੀਆਂ ਤਾਂ ਚੱਲ ਵਧੀਆ ਹੋਇਆ, ਤੇ ਕੋਈ ਗੱਲ ਨਹੀਂ, ਜੇ ਸਾਗ ਹੋਇਆ ਫਿਰ ਤਾਂ ਮੈਂ ਤੈਨੂੰ ਫੋਨ ਲਾ ਕੇ ਦੱਸ ਦੂੰ।
ਹੋਰ
ਪਰ ਸਾਗ ਮੈਂ ਤੇਰੇ ਬਾਈ ਨੂੰ ਕਿਹਾ ਸੀਗਾ ਵੀ ਤੂੰ ਲੈ ਆਈ ਹਨਾ, ਉਹ ਜਾ ਆਈ ਖੇਤ, ਕੀ ਪਤਾ ਹੁਣ ਕੋਈ ਤੇਰੀ ਸਰੋਂ ਕੱਚੀ ਖੜੀ ਹੋਵੇ। ਊਂ ਤਾਂ ਉਹ ਮੈਨੂੰ ਦੱਸਦਾ ਸੀ, ਕਹਿੰਦਾ ਸਾਰੀ ਸਰੋਂ ਪੱਕ ਰਹੀ ਆ, ਕਿਤੇ ਕੋਈ ਟਾਮਾ ਟੱਲਾ ਭਲਾਂਦੀ ਹੋਵੇ। ਤਾਂ ਤੂੰ ਹੈ ਕਿਵੇਂ ਜੇ ਮੇਰੇ ਸ਼ੱਕ ਦੀ ਨਜ਼ਰ ਝਾਕਦੀ ਆ ਮੇਰੇ ਤੇ?
ਸ਼ੱਕ ਦੀ ਨਜ਼ਰ ਨਾਲ ਝਾਕਦੀ ਆ, ਦੇਖ ਤਾਂ ਤੈਨੂੰ ਰਾਣੀ ਲਈ ਆ। ਹੁਣ ਤੂੰ ਬਹਾਨਾ ਲਾਏਂਗੀ ਵੀ ਇਹ ਲੈ ਜਾਏ ਬੜਾ ਤਾਂ ਹਟਦੀ ਨਹੀਂ, ਹੱਥ ਤੇ ਫੇਰ ਆਊਗੀ।
ਹਾਏ ਨੀ ਮੇਰੀ ਸੌਕਣ, ਦੇਖ ਲੈ ਯਕੀਨ ਹੀ ਨਹੀਂ ਮੰਨਦੀ।
ਹਾਂ,
ਰਾਣੀ ਤੇ ਤਾਂ ਅੱਛਾ ਤੈਨੂੰ ਯਕੀਨ ਆ ਗਿਆ ਹੈ, ਤੇ ਮੇਰੇ ਤੇ ਤੈਨੂੰ ਯਕੀਨ ਨਹੀਂ ਹੈਗਾ।
ਚੱਲ ਕੋਈ ਨਾ ਭੈਣ, ਕੀ ਸਾਗ ਦੀ ਕੜਛੀ ਦੀ ਪਿੱਛੇ ਤੇਰੇ ਨਾਲ ਉਹ ਕਰਨਾ, ਤੇ ਸਾਡੇ ਛੋਲੂਆ ਬਣਾਵਾਂਗੇ, ਛੋਲੂਆ ਲੈ ਆਈ।
ਛੋਲਗਾ ਤਾਂ ਮੈਂ ਲੈ ਕੇ ਨਹੀਂ ਆਉਂਦੀ ਹੈਗੀ।
ਹਾਂ,
ਜੇ ਮੈਂ ਸਾਗ ਬਣਾਇਆ ਤਾਂ ਤੇਰੇ ਬਾਈ ਨੂੰ ਜ਼ਰੂਰ ਮੈਂ ਡੋਲੂ ਚ ਪਾ ਕੇ ਭੇਜ ਦੂੰਗੀ, ਠੀਕ ਆ ਨਾ?
ਚੰਗਾ।
ਸਾਗ ਉਹ ਤੋਂ ਮੈਂ ਮੰਗਾਇਆ ਸੀ। ਤੇ ਜੇ ਚਾਹ ਪੀਣੀ ਹੈ ਤਾਂ ਬਹਿ ਜਾ।
ਨਾ ਨਾ, ਚਾਹ ਨੀ ਮੈਂ ਪੀਂਦੀ। ਨਹੀਂ, ਆ ਸਮਾਰ ਲਾ ਸਾਰਾ ਸਮਾਰ ਕੇ ਇਹਦਾ ਸੋਹਣਾ ਬਣ ਜੂਗਾ ਸਮਾਂ, ਦੁਕਾਨ ਬਣਾਈ ਵਧੀਆ ਚੱਲੂ ਰੋਡ ਦੇ ਉੱਤੇ।
ਦੁਕਾਨ ਤਾਂ ਚੱਲੂਗੀ ਭੈਣੇ, ਮੈਂ ਤਾਂ ਕਹਿਣੀ ਹੈਗੀ ਇਹਨੂੰ ਤੇਰੇ ਲੱਗਦੇ ਨੂੰ ਪੁੱਛ, ਜੇ ਸੁਣੇ ਤਾਂ ਮੇਰੀ ਗੱਲ ਫੇਰ ਹੀ। ਇਹ ਕੰਮ ਕਾਰ 'ਚ ਤਾਂ ਧਿਆਨ ਨਹੀਂ ਦਿੰਦਾ। ਉਹ ਪਿਆ ਗਾ ਅੰਦਰ, ਦੇਖ ਲੈ ਟੀਵੀ ਲਾ ਕੇ ਸਾਰਾ ਦਿਨ।
ਹਾਂ, ਨਹੀਂ ਆਹ ਕੀ ਪੇਟੀ ਰੱਖੀ ਆ?
ਇਹ ਤਾਂ ਊਂ ਭੈਣੇ ਕੁੱਤੇ ਵਾਸਤੇ ਬਣਾਇਆ ਸੀ ਤੇ ਕੁੱਤਾ ਛੱਡਿਆ ਹੈ ਹੁਣ ਬਾਬੇ ਕੋਲੇ ਆ ਕੇ ਕਿਸੇ ਬਾਬੇ ਨੇ ਕਿਹਾ ਵੀ ਮੈਨੂੰ ਪੁੰਨਦਾਨ ਕਰ ਜਾ ਇੱਥੇ, ਵੀ ਮੇਰੀ ਰਾਖੀ ਕਰਿਆ ਕਰੂਗਾ। ਤੇ ਇਹ ਹੁਣ ਉਹਨੂੰ ਮੈਂ ਕਹੂੰਗੀ ਵੀ ਚੱਕ ਕੇ ਭਈ ਹੈਗਾ ਭਾਰਾ, ਮੇਰੇ ਤੋਂ ਤਾਂ ਕੱਲੀ ਤੋਂ ਆਇਆ ਨਹੀਂ ਲੋਟ, ਵੀ ਚੱਕ ਕੇ ਇਹਨੂੰ ਇੱਕ ਪਾਸੇ ਲਾ ਦੇ, ਤਾਂ ਹੀ ਆ ਸਾਫ ਸਫਾਈ ਕਰੀ ਜਾਂਦੀ ਸੀ।
ਅੱਛਾ, ਨਹੀਂ ਜੇ ਤੇਰੇ ਨਹੀਂ ਕੰਮ ਦਾ ਹੈਗਾ, ਮੈਨੂੰ ਦੇ ਦੇ, ਪ੍ਰੈਸ ਕਰ ਲਿਆ ਕਰੂੰ ਕੱਪੜਿਆਂ ਨੂੰ।
ਲਾ ਓਕੇ ਪ੍ਰੈਸ ਕਰ ਤੇ ਤੇਰੇ ਤੋਂ ਨਵਾਂ ਨਹੀਂ ਮੰਗਾਈਦਾ? ਅੱਜ ਕੱਲ 35-3500 ਦੇ ਪ੍ਰੈਸ ਟੇਬਲ ਇੰਨੇ ਸੋਹਣੇ ਸੋਹਣੇ ਦੇਈ ਜਾਂਦੇ ਹੈਗੇ।
ਨਹੀਂ, ਇਹ ਤੋਂ ਵੀ ਤੂੰ ਕੀ ਕਰਾਏਂਗੀ, ਮੈਨੂੰ ਦੇ ਦੇ, ਹਜੇ ਇੰਨੇ ਪੈਸੇ ਨਹੀਂ ਹੈਗੇ ਲਿਆਉਣ ਵਾਸਤੇ।
ਚੱਲ ਕੋਈ ਨਾ, ਤੇਰੇ ਬਾਈ ਤੋਂ ਪੁੱਛ ਲਈ, ਤੈਨੂੰ ਪਤਾ ਬਾਅਦ ਚ ਮੇਰੇ ਨਾਲ ਕਲੇਸ਼ ਕਰੀ ਜਾਊਗਾ।
ਨਹੀਂ, ਸਾਡੇ ਨਾਲ ਚਾਹ ਚੂਹ ਦੀ ਰੇਹੜੀ ਲਾ ਲਊ ਇਹਦੇ ਉੱਤੇ।
ਅੱਛਾ, ਨੀ ਕਿੱਡੀ ਤੇਜ਼ ਆ ਉਹ, ਮੇਰੇ ਨਾਲ ਚਾਹ ਚੂਹ ਤੇ ਮੇਰੇ ਨਾਲ ਨੂੰ ਕੁਛ ਸਮਝਦੀ ਨਹੀਂ ਹੈਗੀ ਕੁੜੇ। ਉਹ ਅੰਡਿਆਂ ਦੀ ਰੇਹੜੀ ਲਾ ਲੂਗਾ ਇੱਥੇ ਰੱਖ ਕੇ, ਨਾਲੇ ਮੇਨ ਸੜਕ ਤੇ ਵਧੀਆ ਚੱਲੂਗੀ ਉਹਦੇ।
ਨਹੀਂ, ਉਹੀ ਗੱਲ, ਮੈਂ ਤਾਂ ਭੁੱਲ ਹੀ ਗਈ। ਤੂੰ ਤਾਂ ਸਾਗ ਦੀ ਕੜਛੀ ਨਹੀਂ ਦੇ ਕੇ ਰਾਜੀ ਤੇ ਆਹ ਤੂੰ ਮੈਨੂੰ ਦਹੀਂ ਕਿੱਥੇ ਦੇਵੇਂਗੀ? ਚੱਲ ਚੰਗਾ, ਮੈਂ ਤਾਂ ਜਾਣੀ ਆ।
ਕੋਈ ਨਾ ਲੈ ਜੀ, ਜਦੋਂ ਤੇਰਾ ਜੀ ਕੀਤਾ ਨਾ ਚੱਕ ਕੇ ਲੈ ਜੀ। ਅਸੀਂ ਤਾਂ ਦੁਕਾਨ ਸਮਾਰ ਲਾਂਗੇ ਤੇ ਉਹਨੂੰ ਕਹਿ ਦੂੰਗੀ ਭਾਈ ਦੁਕਾਨ 'ਚ ਸਮਾਨ ਪਾ ਲਾ ਮਾੜਾ ਮੋਟਾ।
ਕੋਈ ਨੀ।
ਨਾਲੇ ਜੇ ਤੂੰ ਕਰਨੀ ਹੋਈ ਨਾ ਸੀਰ ਦੀ ਦੁਕਾਨ ਤਾਂ ਤੂੰ ਦੱਸਦੀ, ਫਿਰ ਆਪਾਂ ਆਪਦਾ ਬੁੜੀਆਂ ਵਾਲਾ ਸਮਾਨ ਪਾ ਲਾਂਗੇ। ਤੇ ਜੇ ਤੇਰਾ ਬਾਈ ਮੰਨਦਾ ਹੋਇਆ ਹਨਾ, ਤੇ ਇਹਨੂੰ ਤੇਰੇ ਵਾਲੇ ਨੂੰ ਤੇ ਨਾ ਦੋਨਾਂ ਨੂੰ ਇਕੱਠਿਆਂ ਨੂੰ ਕੰਮ ਚਲਾ ਕੇ ਦੇਵਾਂਗੇ ਆਪਾਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਚੰਗਾ ਭੈਣੇ,
ਇਹਨੂੰ ਤਾਂ ਮੈਂ ਮਨਾ ਲੂੰਗੀ, ਇਹਨੂੰ ਤਾਂ ਮੈਂ ਕਹਿ ਦੂੰਗੀ ਵੀ ਉਹਦੇ ਘਰ ਵਾਲੇ ਨਾਲ ਦੁਕਾਨ ਸਾਂਝੀ ਕਰ ਲੈ, ਤਾਂ ਮੰਨ ਹੀ ਜਾਊਗਾ, ਕਿਉਂਕਿ ਉਹਨੂੰ ਪਤਾ ਹੀ ਉਹਦੇ ਸੁਭਾਅ ਦਾ ਵੀ ਨਰਮ ਹੀ ਆ ਉਹ ਸੁਭਾਅ ਦਾ।
ਠੀਕ ਆ। ਨਹੀਂ, ਮੇਰੀ ਗੱਲ ਸੁਣ, ਮੈਂ ਵੀ ਲਾਉਣ ਨੂੰ ਚੱਕ ਕੇ ਭੈਣੇ ਪਾਉਂਗੀ ਸਮਾਨ, ਮੇਰੇ ਕੋਲ ਕਿਹੜਾ ਪਏ ਨੇਗੇ। ਤੈਨੂੰ ਪਤਾ ਨਰੇਗਾ ਦਾ ਕੰਮ ਤਾਂ 4 ਦਿਨ ਚੱਲਦਾ, 4 ਦਿਨ ਚੱਲਦਾ ਨੀ।
ਲੈ।
ਲਾਣ ਲੂਣ ਕਰਵਾ ਲੂੰਗੀ, ਹੋਰ ਕੀ ਹੈ।
ਤੇ ਨਾ ਤੇ ਜਿਹੜੇ ਬਾਈ ਨੂੰ ਪਹਿਲਾਂ ਇੰਨੇ ਪੈਸੇ ਮਿਲੇ ਸੀਗੇ 2-2.5 ਲੱਖ ਰੁਪਏ, ਤੇ ਉਹਦਾ ਕੀ ਕਰਤਾ ਤੂੰ?
ਇਹ ਕਾਲੇ ਮਿਲੇ ਨੇ, ਉਹ ਪਿੰਡ 'ਚ ਰੌਲਾ ਪੈ ਰਿਹਾ, ਸਾਡੇ ਤਾਂ ਲੈਣ ਦੇਣ ਵਾਲੇ ਵੀ ਚੁੱਲ੍ਹਾ ਪੜ ਪੜ ਖਾਂਦੇ ਨੇ ਹੱਥ ਤੜਕੇ।
ਊਂ ਹੀ ਨੀ ਰੌਲਾ ਪੈ ਰਿਹਾ, ਨਾਲੇ ਲੋਕ ਬਿਨਾਂ ਗੱਲ ਤੋਂ ਕਿਉਂ ਕਹਿਣਗੇ? ਤੂੰ ਦੱਸਦੀ ਨਹੀਂ ਹੈਗੀ, ਮੈਨੂੰ ਪਤਾ ਹੈਗਾ।
ਨਹੀਂ ਕਾਹਦਾ 2-2.5 ਲੱਖ ਮਿਲ ਗਿਆ ਸਾਨੂੰ, ਉਹ ਕਿ ਗਾਹਾਂ ਸਰਕਾਰੀ ਨੌਕਰੀ 'ਚ ਲੱਗਿਆ ਹੋਇਆ।
ਲੈ ਕਹਿੰਦੇ ਤਾਂ ਸੀਗੇ ਕਿ ਨੌਕਰੀ ਛੱਡ ਕੇ ਭੱਜਿਆ ਸੀਗਾ ਤੇ ਉਹਦੇ ਪੈਸੇ ਨੂੰ ਮਿਲਿਆ, ਕਹਿੰਦੇ ਪੈਨਸ਼ਨ ਨਹੀਂ ਆਉਂਦੀ ਹੈਗੀ ਜਦੋਂ ਬੰਦਾ ਛੱਡ ਦਿੰਦਾ ਹੈਗਾ ਸਰਕਾਰੀ ਨੌਕਰੀ ਦੀ।
ਨਹੀਂ ਮੈਂ ਮਾਂ ਨੀ ਭੈਣੇ ਆ ਬੰਨੇ ਹੱਥ, ਤੂੰ ਨਾ ਕਿਸੇ ਕੋਲ ਹੋਰ ਨਾ ਭਾਂਡ ਕਹਿਦੀ ਪਕਾਈ ਮਾਰਦੀ, ਸਾਡੇ ਤਾਂ ਪਹਿਲੀ ਲੈਣ ਦੇਣ ਵਾਲੇ ਵਿਆਜਾਂ ਤੇ ਵੀ ਆ ਗਏ ਪੈਸੇ ਲੈਣ।
ਆਹੋ, ਤੈਨੂੰ ਪਤਾ ਵੀ ਅਗਲੇ ਹੁਣ ਮੇਰੇ ਤੋਂ ਮੰਗਣਗੇ ਵੀ ਉਹ ਮੈਂ ਵਧੀਆ ਬੈਂਕ ਕਾਲੀ ਕਰਕੇ ਰੱਖਾਂ ਤੇ ਉਹਦਾ ਵਿਆਜ ਖਾਈ ਜਾਵਾਂ ਘਰੇ ਬੈਠੇ।
ਹਾਂ ਨਹੀਂ ਬਸ ਨਹੀਂ ਤੁਹਾਡੇ ਕੋਲ ਤਾਂ ਇਹੀ ਗੱਲਾਂ, ਬੈਂਕ ਕਾਲੀ ਨਾਲੇ ਗੋਰੀ।
ਹਾਂ, ਪਤਾ ਹੀ ਹੈ ਤੁਹਾਨੂੰ। ਹੁਣ ਬਸ ਮੇਰੀ ਗੱਲ ਤੇ ਅਸਰ ਕਰ ਲਈ ਜਿਹੜੇ ਤੈਨੂੰ ਕੰਮ ਵਾਲੀ ਮੈਂ ਦੱਸੀ ਹੈਗੀ, ਮੈਨੂੰ ਦੱਸੀ ਗੌਰ ਕਰਕੇ।
ਚਲੋ ਕੋਈ ਨਾ, ਕੋਈ ਨਾ, ਕੋਈ ਨਾ, ਕਰ ਲੂੰਗੀ ਗੌਰ ਤੇ ਨਾਲੇ ਮੈਂ ਕਰੂੰਗੀ ਸਲਾਹ ਤੇ ਪਾ ਲਾਂਗਾ ਦੁਕਾਨ ਨੂੰ ਕਰਾ ਲਾ।
ਕੋਈ ਨਾ ਚੰਗਾ, ਮੈਂ ਕਰਦੀ ਆ ਤੇਰੇ ਬਾਈ ਨਾਲ ਗੱਲ।
ਹਾਂ
ਮੈਂ ਉਹਨੇ ਆ ਕੂੜਾ ਜਿਹਾ ਇਕੱਠਾ ਕਰਦਾ।
ਚੰਗਾ ਚੰਗਾ।
ਕਹਿੰਦਾ ਸਿਆਪਾ ਸਾਰਾ ਦਿਨ ਕੰਮ ਕਾਰ ਹੀ ਨਹੀਂ ਲੋਟ ਆਉਂਦੇ ਹੈਗੇ।
ਹੋਰ ਬੈਠ, ਮੇਰੀ ਗੱਲ ਸੁਣ।
ਹੂੰ।
ਮੈਂ ਗਈ ਸੀ ਪ੍ਰੀਤੋ ਦੇ ਘਰੇ ਤੇ ਉਹਨਾਂ ਦੀ ਜਿਹੜੀ ਦੁਕਾਨ ਨਹੀਂ ਹੈਗੀ ਫਿਰਨੀ ਦੇ ਉੱਤੇ ਬਾਹਰ ਬਾਈ, ਉਹ ਕਹਿੰਦੀ ਸੀ ਅਸੀਂ ਦੁਕਾਨ ਸਮਾਰਾਂਗੇ ਤੇ ਮੈਂ ਉਹਨੂੰ ਐਂ ਆਖਿਆ ਸੀ, ਮੈਂ ਕਿਹਾ ਆਪਾਂ ਉਹ ਪਾ ਲੈਂਦੇ, ਸਮਾਨ ਪਾ ਲੈਂਦੇ ਅੱਧੋ ਅੱਧ।
ਹੂੰ। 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 ਦੇਖ ਲਾ।
ਹੈਂ?
ਦੇਖ ਲਾ।
ਦੇਖ ਲੈ ਕਿ ਮੈਂ ਤੇਰੇ ਨਾਲ ਰਾਏ ਕਰਦੀ ਸੀ, ਇੱਥੋਂ ਕੱਟ ਕੇ ਦੇਖ ਲੈ।
ਮੇਰੀ ਗੱਲ ਸੁਣ ਲਾ।
ਹਾਂ।
ਤੀਵੀਂ ਉਹ ਬਾਹਲੀ ਚਲਾਕ ਆ, ਤੂੰ ਆ ਭੋਲੀ।
ਹਾਂ।
ਤੈਨੂੰ ਵੇਚ ਕੇ ਖਾ ਜੂਗੀ।
ਮੈਂ ਚਲਾਕ ਤਾਂ ਹੈਗੀ ਆ, ਮੈਨੂੰ ਆਇਆ ਵੀ ਚਲ ਬੈਠੀ ਰਿਹਾ ਕਰਾਂਗੇ, ਦੋ ਪੈਸੇ ਬਣ ਜਾ ਕਰਨਗੇ।
ਪੈਸੇ ਪੈਸੇ ਫਿਰ ਮਗਰੋਂ ਲੜੀ ਗੁੱਤੋਂ ਗੁੱਤੀ ਹੋ ਜਾਊਂਗੀ, ਕੀ ਕੱਢੂਗੀਆਂ?
ਇਹ ਤੇ ਵੀ ਤੇਰੀ ਗੱਲ ਸਹੀ ਆ, ਤਾਂ ਗੱਲ ਕਰ ਵੀ ਉਹ ਤਾਂ ਪੜ੍ਹੀ ਲਿਖੀ ਵੀ ਆ ਨਾ। ਮੈਂ
ਤੈਨੂੰ ਆਉਂਦਾ ਨਹੀਂ, ਉਹ ਹਿਸਾਬ ਕਿਤਾਬ ਕਰਿਆ ਕਰੂਗੀ, ਤੈਨੂੰ ਕਿਹਾ ਕਰੂ ਇੰਨੇ ਆਏ ਬਾਕੀ ਲਿਖ ਦਿਆ ਕਰੇ।
ਆਏ ਮਤਲਬ ਵੱਧ ਹੀ ਲਿਖ ਦਿਆ ਕਰੇ ਆਪਣੇ ਕੰਨੀ। ਚਲ ਦੇਖ ਲੈ ਫਿਰ, ਤੂੰ ਕੰਮ ਤੇ ਲੱਗ ਜਾ ਕਿਸੇ ਪਾਸੇ।
ਮੈਂ ਲੱਗ ਜਾ।
ਲਾਉਣ ਕਰਵਾ ਲੈਣੇ, ਘਰੇ ਕੱਪੜਾ ਪਾ ਲੈਣੇ ਆਪਾਂ ਦੋਨੇ ਜਣੇ ਬੈਠੇ ਵੇਚੀ ਜਾਵਾਂਗੇ।
ਕੱਪੜੇ 'ਚ ਵੀ ਨਹੀਂ ਬਚਦਾ ਕੁਛ, ਕੱਪੜੇ ਵਾਲੇ ਤਾਂ ਭੁੱਖੇ ਮਰਦੇ ਫਿਰਦੇ ਨੇ।
ਲੈ ਤੈਂ ਤਾਂ ਹੁਣ ਕੋਈ ਕੰਮ ਕਹੇ ਤੂੰ ਤਾਂ ਕਿਸੇ ਕੰਮ 'ਚ ਤੂੰ ਹਾਂ ਹੀ ਨਹੀਂ ਮਿਲਾਉਂਦਾ।
ਫਿਰ ਮੈਂ ਤੇਰਾ ਨਹੀਂ ਲੋਟ ਆਉਣਾ।
ਹਾਂ।
ਮੈਂ ਕਰ ਲੈਣਾ ਪ੍ਰੀਤੋ ਨਾਲ ਸਾਂਝੀ ਦੁਕਾਨ।
ਕਰ ਲੈ, ਤੂੰ ਕਰ ਲੈ, ਮੈਂ ਤੈਨੂੰ ਕਹਿ ਦਿੰਦੀ ਆ।
ਹੋਰ ਮੈਂ ਬਹਿ ਜਾ ਕਰੂੰ।
ਬਹਿ ਜਾ ਕਰੇ।
ਹੋਰ ਮੈਂ ਤਾਂ ਫਿਰ ਦੇਖ ਮੇਰੇ ਨਾਲ ਨਹੀਂ ਸ਼ਹਿਰ ਖੇਡ ਸਕਦੀ ਉਹ।
ਤੂੰ ਕਰ ਲੈ ਫਿਰ, ਤਾਂ ਹੁਣ ਉਹੀ ਗੱਲ ਮੈਂ ਕਰ ਲਿਆ ਤੇ ਕਿ ਤੂੰ ਕਰ ਲੈ।
ਤੇਰਾ ਤੇ ਮੇਰਾ ਫਰਕ ਆ।
ਨਾ ਮੇਰੇ ਵਾਰ ਤਾਂ ਉਹ ਤੀਵੀਂ ਸ਼ਹਿਰ ਹੈ ਤੇ ਤੇਰੇ ਵਾਰੀ ਉਹ ਨਰਮ ਬਣ ਜੂਗੀ।
ਹੂੰ।
ਤੀਵੀਆਂ ਯਾਰ ਆ ਤੂੰ। ਹਾਂ।
ਲਾਤੀ ਐਵੇਂ ਯਾਰ, ਮੈਂ ਚੰਗੀ ਗੱਲ ਹੀ ਕਹਿਣਾ ਤੈਨੂੰ ਵੀ ਨਾਲੇ ਮੈਂ ਕੰਮ ਲੱਗ ਜੂੰਗਾ।
ਚੰਗੀ ਗੱਲ ਹੀ ਕਹਿਣਾ। ਜੇ ਉਹ ਇੰਨੀ ਚਲਾਕ ਹੋਈ ਨਾ, ਜਿੱਥੇ ਮੈਨੂੰ ਵੇਚ ਕੇ ਖਾਣਾ ਉਹ ਤੈਨੂੰ ਵੀ ਵੇਚ ਕੇ ਖਾ ਸਕਦੀ ਹੈ।
ਮੈਨੂੰ ਨੀ ਖਾ ਸਕਦੀ।
ਹਾਂ, ਤੈਨੂੰ ਨਹੀਂ ਖਾ ਸਕਦੀ। ਤੂੰ ਆ ਗਿਆ ਬਹੁਤ ਦੰਦਾ ਇਹਨਾਂ ਤਾਂ ਕੁੱਕੜ ਤੈਨੂੰ ਆਉਂਦਾ ਨਹੀਂ ਹਜੇ, ਮੈਨੂੰ ਤਾਂ ਕੁਝ ਲਿਖਣਾ ਆਉਂਦਾ ਵੀ ਹੈ।
ਉਹ ਮੈਨੂੰ ਕਿਹਾ ਵੀ ਸੀ ਉਹਨੇ, ਕਹਿੰਦੀ ਮੇਰੇ ਨਾਲ ਦੁਕਾਨ ਕੱਪ ਸਾਂਝੀ ਕਰ ਦਾਂਗੇ।
ਅੱਛਾ, ਮੇਰੇ ਨਾਲ ਪਹਿਲਾਂ ਤੈਨੂੰ ਸਾਈ ਲਾਤੀ ਸੀ।
ਹੋਰ ਕਈ ਕੁੱਤਾ ਜੀ ਦਾ ਤੈਨੂੰ ਕਹਿਣਾ ਤਿਆਰ ਆ ਉਹ।
ਯਾਰ ਆਹੋ।
ਮੇਰੀ ਗੱਲ ਸੁਣ ਲੈ, ਉਹਦਾ ਤਾਂ ਹੁੰਦਾ ਨਹੀਂ ਬੰਦਾ ਘਰੇ। ਉਹ ਤਾਂ ਮੈਨੂੰ ਤਾਂ ਕਹਿੰਦੀ ਵੀ ਦੋਨੇ ਜਣੀਆਂ ਬੈਠੇ ਰਿਹਾ ਕਰਾਂਗੇ ਦੁਕਾਨ ਤੇ। ਤੇ ਤੇਰਾ ਕੀ ਮਤਲਬ ਉਹਦੇ ਕੱਲੀ ਤੀਵੀਂ ਕੋਲੇ ਜਾਣ ਦਾ?
ਉਹ ਤਾਂ ਮੈਨੂੰ ਐਂ ਵੀ ਕਹਿੰਦੀ, ਕਹਿੰਦੀ ਤੂੰ ਆਪਣਾ ਤੜਕੇ ਸਨੇ ਆ ਜਾਇਆ ਕਰ 6 ਵਜੇ, ਰੋਟੀ ਵੀ ਇੱਥੇ ਖਾ ਲਿਆ ਕਰ, ਕਹਿੰਦੀ ਮੈਂ ਲਾ ਦਿਆ ਕਰੂੰ।
6 ਵਜੇ ਹੈ? 6 ਵਜੇ ਦੁਕਾਨ ਕੌਣ ਖੋਲਦਾ ਰਾਜਣ?
ਹਾਂ, ਭੈਣ ਦੇ ਖਸਮ ਦੀ ਪਾਣੀ ਪੂਣੀ ਮਾਰਿਆ ਕਰੂੰਗਾ, ਦੁਕਾਨ ਸਾਫ ਧੂਪ ਬੱਤੀ ਵੀ ਕਰਿਆ ਕਰੂੰ ਜਾ ਕੇ ਸੁਨੇਹਾ।
ਲੈ ਦੇਖ ਲੈ, ਇੱਥੇ ਤਾਂ ਹੋਰ ਹੀ ਸਿਸਟਮ ਚੱਲਿਆ ਪਿਆ। ਲੈ ਹਜੇ ਮੈਂ ਗੱਲ ਹੁਣ ਆ ਕੇ ਕਰੀਏ ਕਿ ਇਹ ਤਾਂ ਪਹਿਲਾਂ ਸਾਈਆਂ ਵਧਾਈਆਂ ਲਾਈ ਬੈਠੇ ਨੇ ਇੱਕ ਦੂਜੇ ਨਾਲ।
ਮੈਂ ਤਾਂ ਸਬਜ਼ੀ ਮੰਡੀ 'ਚ ਵੀ ਗੱਲ ਕਰਿਆ ਆਇਆ, ਸਮਾਨ ਲਿਆ ਕਰੂੰਗਾ ਉਹਨਾਂ ਤੋਂ, ਆਹ ਹਫ਼ਤੇ ਦੇ ਹਫ਼ਤੇ ਪੈਸੇ ਦੇ ਕੇ ਆਇਆ ਕਰੂੰਗਾ।
ਤੂੰ ਨਾ ਸਾਰਾ ਘਰ ਬਾਰ ਕਿਤੇ ਪ੍ਰੀਤਮ ਨੂੰ ਨਾ ਲਟਾ ਦੇ, ਮੈਂ ਤੈਨੂੰ ਦੱਸਤੀ ਗੱਲ। ਹਾਂ, ਮੈਂ ਲੋੜ ਨਹੀਂ, ਆਪਾਂ ਨਹੀਂ ਕਰਦੇ ਕਿਸੇ ਨਾਲ ਹਿੱਸੇ ਪੈਂਦੇ।
ਆਇਆ ਹੁਣ ਕਿੱਥੋਂ ਹੈਂ?
ਨਾ ਨਾ, ਆਪਦਾ ਰਹਿਣ ਦੇ, ਆਪਦਾ ਘਰੇ ਚਲਾ ਲੈਣ ਕੰਮ।
ਉਹ ਤੁਸੀਂ ਰਲ ਮਿਲ ਕੇ ਰਹੇ ਯਾਰ, ਇਹ ਐ ਕਰ ਦੋਨੇ ਜਣੀਆਂ।
ਹਾਂ, ਤੇ ਰਲ ਮਿਲ ਨੂੰ ਹੁਣ ਕਿਹੜਾ ਮੇਰੇ ਡਾਂਗ ਚੱਲੀ ਆ ਉਹਦੇ ਨਾਲ?
ਹੋਰ ਫਿਰ ਦੁਕਾਨ ਕਰ ਲਈ, ਫਿਰ ਘਰ ਵਾਲਾ ਕੰਮ ਹੀ ਹੋ ਜੂ।
ਨਾ ਨਾ, ਕੋਈ ਘਰ ਵਾਲਾ ਕੰਮ ਨਹੀਂ ਹੈਗਾ। ਤੇ ਬੰਦੇ ਦਾ ਬੰਦੇ ਨਾਲ ਮਤਲਬ ਹੈ, ਤੀਵੀਂ ਦਾ ਤੀਵੀਂ ਨਾਲ ਮਤਲਬ ਹੈ।
ਜੇ ਹੁਣ ਤੂੰ ਕਿਤੇ ਵਗ ਜਾਇਆ ਕਰੇਂਗੀ, ਰੋਟੀ ਲਾਇਆ ਕਰੂ ਕਿਤੇ ਸਾਡੀ ਉਹ।
ਲੈ ਊਂ ਤਾਂ ਤੈਨੂੰ ਕਾਹਨੂੰ ਕਦੇ ਰੋਟੀਆਂ ਲਾ ਕੇ ਦਿੱਤੀਆਂ ਨੇ ਉਹਨੇ? ਜੇ ਘਰ ਖਵਾਏਗਾ ਫੇਰ ਪਕਾ ਕੇ ਦੋ ਤੈਨੂੰ ਲੰਗਰ ਉਹ।
ਓਏ ਓਏ, ਕਈ ਵਾਰੀ ਬਾਹਰ ਅੰਦਰ ਵਗ ਜਾਂਦੀ ਆ ਤੂੰ, ਫਿਰ ਮੈਂ ਝਾਕੀ ਜਾਂਦਾ ਰਹਿਣਾ।
ਮੇਰੀ ਗੱਲ ਸੁਣ, ਇੰਨਾ ਅਗਲੇ ਨਾਲ ਮਿੱਠਾ ਨਾ ਹੋਵੇ ਵੀ ਜਿਹੜਾ ਅਗਲਾ ਖਾ ਜੇ, ਇੰਨਾ ਕੌੜਾ ਨਾ ਹੋਵੇ ਜਿਹੜਾ ਅਗਲਾ ਡੇਗ ਦੇ। ਹਿਸਾਬ ਸਿਰ ਦਾ ਰੱਖਿਆ ਕਰ। ਲੈ ਮੈਂ ਚਾਹ ਬਣਾ ਕੇ ਲਿਆਉਣੀ ਆ, ਪੀਏਂਗਾ ਤੂੰ ਘੁੱਟ ਚਾਹ ਦੀ?
ਪੀਊਂਗਾ, ਪ੍ਰੀਤੋ ਨੂੰ ਫੋਨ ਲਾ ਕੇ ਪੁੱਛਦਾ ਗਾ।
ਹਾਂ, ਫੋਨ ਲਾ ਕੇ ਪੁੱਛ। ਲੈ ਦੇਖ ਲੈ, ਮੈਨੂੰ ਤਾਂ ਕਹਿੰਦਾ ਤੀਵੀਂ ਉਹ ਚਲਾਕ ਆ ਗਈ ਤੇ ਆਪ ਬਹਿ ਜਾਣਾ, ਕਹਿੰਦਾ ਮੈਂ ਕਰ ਲੈਣਾ ਸਾਂਝਾ ਕੰਮ ਉਹਦੇ ਨਾਲ। ਵੀ ਤੇਰਾ ਕੀ ਮਤਲਬ? ਮਤਲਬ ਪਹਿਲੇ ਨਾਲ ਇਹਨਾਂ ਦੀ ਗਿੱਟ ਮਿੱਟ ਹੋ ਰਹੀ ਹੋਵੇ, ਜਿਹੜਾ ਮੈਨੂੰ ਕਹਿੰਦਾ ਪ੍ਰੀਤ ਨੂੰ ਫੋਨ ਲਾ ਕੇ ਮੈਂ ਪੁੱਛਦਾ। ਇਹ ਬੰਦਾ ਮੈਨੂੰ ਲੱਗਦਾ ਨਹੀਂ ਵੀ ਕੰਮ ਦਾ ਹੈ ਵੀ ਉਹ ਬਗਾਨੀ ਤੀਵੀਂ ਨਾਲ ਤੇਰਾ ਕੀ ਮਤਲਬ ਭਾਈ? ਸਮਾਰ ਕੇ ਗੱਲ ਦੀ ਖੋਜ ਕਰਨ ਦੇ ਪਹਿਲਾਂ, ਫੇਰ ਹੀ ਪਾਉਂਗਾ ਨਾ ਵੀ ਮੈਂ ਸਮਾਨ। ਮੈਂ ਇੱਧਰ ਕਿਸ਼ਤਾ ਚੱਕੀ ਫਿਰਾਂ ਤੇ ਉਧਰੋਂ ਬੰਦਾ ਘਰ ਲਟਾਉਂਦਾ ਫਿਰੇ, ਮੈਂ ਕਿੱਧਰ ਜਾਊਂ ਮੁੜ ਕੇ? ਯਾਦ ਮੂੰਹ ਤੇ ਕਰਕੇ ਬਹਿ ਜਾਣ। ਐਡਾ ਤੀਵੀਆਂ ਦਾ, ਤੀਵੀਂ ਦਾ ਨਾਂ ਸੁਣ ਕੇ ਤਾਂ ਇਹ ਠੂਹ ਵੱਜਦਾ ਅਗਲੇ ਘਰੇ। ਹੁਣ ਐਂ ਪਤਾ ਹੁਣ ਜਾਣ ਲੱਗ ਜੇ।